ਹੁਣ ਖਾਲਸਾ ਜੀ, ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਕਿੰਨੇ ਜੰਗ ਹਾਰੇ ਆ ਅਸੀਂ? ਪੰਜ ਜੰਗ ਹਾਰੇ ਆ ਜੀ। ਅਲੀਵਾਲ ਦਾ ਜੰਗ, ਬੱਦੋਵਾਲ ਦਾ ਫੇਰੂ, ਮੁੱਦਕੀ ਤੇ ਸਭਰਾਵਾਂ ਦਾ ਮਦਾਨਾ ਜੰਗ, ਜਿੱਥੇ ਸਿੱਖ ਰਾਜ ਦਾ ਆਖਰੀ ਥੰਮ ਡਿੱਗਿਆ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਜੇ ਡੋਗਰੇ ਸ਼ੇਰੇ ਪੰਜਾਬ ਸਿਰ ਤੇ ਨਾ ਬਹਾਉਂਦਾ, ਆਪਣੇ ਹੀ ਸੀ ਨਾ ਡੋਗਰੇ। ਸ਼ੇਰੇ ਪੰਜਾਬ ਨੇ ਹਰ ਕੰਮ ਦੇ ਵਿੱਚ ਇਹਨਾਂ ਨੂੰ ਨਾਲ ਰੱਖਿਆ, ਪਰ ਅਟਾਰੀ ਵਾਲਾ ਸਰਦਾਰ ਕਹਿੰਦਾ ਸੀ, ਸ਼ੇਰੇ ਪੰਜਾਬ, ਇੱਕ ਦਿਨ ਇਹਨਾਂ ਹੀ ਸਾਡੀਆਂ ਜੜ੍ਹਾਂ ਵਿੱਚ ਬਹਿਣਾ ਵਾ। ਹੋਇਆ ਕੀ? ਸ਼ੇਰੇ ਪੰਜਾਬ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨਾਲ ਐਗਰੀਮੈਂਟ ਹੋ ਗਿਆ ਵੀ ਹਰ ਹਾਲਤ ਵਿੱਚ ਸਿੱਖ ਜਿੱਤਣ ਨਹੀਂ ਦੇਵਾਂਗੇ। 9 ਸਾਲਾਂ ਦਾ ਪੁੱਤ ਸੀ ਸ਼ੇਰੇ ਪੰਜਾਬ ਦਾ ਮਹਾਰਾਜਾ ਦਲੀਪ ਸਿੰਘ। ਜਦੋਂ ਗੋਰੇ ਆਏ, ਦਲੀਪ ਸਿੰਘ ਨੂੰ ਆਪਣੇ ਨਾਲ ਇੰਗਲੈਂਡ ਲੈ ਕੇ ਗਏ। ਇੱਕ ਲੜਕਾ ਇੱਕ ਲੜਕੀ ਹਾਇਰ ਕੀਤੀ ਖਾਸ ਦਲੀਪ ਸਿੰਘ ਦਾ ਮਾਈਂਡ ਵਾਸ਼ ਕਰਨ ਵਾਸਤੇ। ਜੋ ਈਸਾਈ ਮਤ ਸੀ ਸਾਰੀ ਸ਼ੇਰੇ ਪੰਜਾਬ ਦੇ ਪੁੱਤ ਦਲੀਪ ਸਿੰਘ ਨੂੰ ਦੇਣੀ ਸ਼ੁਰੂ ਕਰ ਦਿੱਤੀ। ਹੁਣ 9 ਸਾਲ ਦਾ ਬੱਚਾ ਕਿੰਨਾ ਕੁ ਹੁੰਦਾ ਆ? ਫੋਨ ਲੈ ਕੇ ਤੇ ਨੰਗੇ ਸਿਰ ਬੈਠੇ ਆ ਨਾ, ਆ ਨਜ਼ਰ ਆਉਂਦੇ ਆ? ਇਹ ਗੁਰੂ ਨਾਨਕ ਦੀ ਗੋਦ ਆ, ਇੱਥੇ ਸਿਰ ਨੰਗਾ ਕਰਕੇ ਆਉਣਾ ਮਰਿਆਦਾ 'ਚ ਹੈਗਾ? ਤੁਸੀਂ ਆਪ ਦੱਸਣਾ ਮੈਨੂੰ ਇਹ। ਤੇ ਮੈਂ ਮਾਵਾਂ ਨੂੰ ਬੇਨਤੀ ਕਰਦੀ ਹੁੰਨੀ ਆ ਵੀ ਇੰਨੀ ਉਮਰ ਤੁਹਾਡੀ ਹੋ ਗਈ ਸਮਾਗਮਾਂ ਵਿੱਚ ਜਾਂਦਿਆਂ, ਕਿ ਸਿਰਫ ਲੰਗਰ ਖਾਣਾ ਹੁੰਦਾ ਸਾਨੂੰ ਅੱਜ ਤੱਕ? ਇਹ ਗੱਲ ਕਈਆਂ ਨੂੰ ਚੁੱਭਣੀ ਆ, ਪਰ ਹੈਗੀ ਸੱਚੀ ਆ। ਮੈਂ ਕਹਿਣ ਤੋਂ ਰੁਕਦੀ ਨਹੀਂ ਹੁੰਦੀ, ਜੋ ਮੈਂ ਕਹਿਣਾ ਉਹ ਕਹਿ ਦੇਣਾ। ਅਸੀਂ ਬੱਚੇ ਸਕੂਲਾਂ 'ਚ ਭੇਜਦੇ ਆ। ਹੁਣ ਤੁਸੀਂ ਦੱਸੋ, ਸਾਨੂੰ ਗੁਰੂ ਘਰਾਂ ਦੇ ਬਾਹਰ ਰੁਮਾਲ ਰੱਖਣੇ ਪੈ ਗਏ ਕਿ ਨਹੀਂ ਪੈ ਗਏ? ਇਹ ਮਰਿਆਦਾ 'ਚ ਸੀ ਗੁਰੂ ਨਾਨਕ ਦੇ ਘਰ ਦੀ? ਜਿਹਨੇ ਗੁਰੂ ਘਰ ਆਉਣਾ, ਉਹਨੂੰ ਇਹ ਨਹੀਂ ਪਤਾ ਵੀ ਮੈਂ ਸਿਰ ਢੱਕ ਕੇ ਜਾਣਾ। ਮੈਂ ਸਖਤ ਖਿਲਾਫ ਆ, ਨਹੀਂ ਰੱਖਣੇ ਚਾਹੀਦੇ ਗੁਰੂ ਘਰ ਦੇ ਬਾਹਰ ਰੁਮਾਲ। ਹੁਣ ਬੱਚੇ ਸਕੂਲ ਜਾਂਦੇ ਆ, ਯੂਨੀਫਾਰਮ ਸਕੂਲ ਦੇ ਬਾਹਰ ਜਾ ਕੇ ਮਾਵਾਂ ਪਾ ਕੇ ਆਉਂਦੀਆਂ ਜਾਂ ਫਿਰ ਘਰੋਂ ਪਾ ਕੇ ਤੋਰਦੀਆਂ। ਤੇ ਇੱਥੇ ਗੁਰੂ ਦੀ ਗੋਦ ਅੰਦਰ ਆਉਣਾ ਤੇ ਸਾਨੂੰ ਇਹਨਾਂ ਬੱਚਿਆਂ ਨੂੰ ਦੱਸਣਾ ਨਹੀਂ ਚਾਹੀਦਾ ਵੀ ਇੱਥੇ ਸਿਰ ਢੱਕ ਕੇ ਜਾਣਾ? ਦੱਸੋ ਜੀ। ਮਾਂ ਚਾਹਵੇ ਤੇ ਔਲਾਦ ਨੂੰ ਸਾਧ ਬਣਾ ਲੈਂਦੀ ਆ, ਮਾਂ ਚਾਹਵੇ ਤੇ ਚੋਰ ਵੀ ਬਣਾ ਲੈਂਦੀ ਆ। ਜਿੰਨੇ ਮਰਜ਼ੀ ਮਹਿੰਗੇ ਸਕੂਲਾਂ ਵਿੱਚ ਪਾ ਦਿਓ, ਜੇ ਸਾਨੂੰ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਅਸੂਲ ਬਾਰੇ ਨਹੀਂ ਪਤਾ ਲੱਗਾ ਤੇ ਫਿਰ ਧੱਕੇ ਹੀ ਆ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਖੈਰ, ਮੈਂ ਵਿਚਾਰ ਵਿੱਚ ਰਵਾਂ।
ਵਿਜੋਗ।
9 ਸਾਲ ਦਾ ਪੁੱਤ ਦਲੀਪ ਸਿੰਘ ਮਾਂ ਦੇ ਨਾਲੋਂ ਵੱਖ ਕਰ ਦਿੱਤਾ। ਮਾਂ ਸਭ ਕੁਝ ਬਰਦਾਸ਼ਤ ਕਰ ਲੈਂਦੀ ਆ, ਪਰ ਬੱਚਿਆਂ ਦਾ ਵਿਛੋੜਾ ਮਾਂ ਦੇ ਕੋਲੋਂ ਬਰਦਾਸ਼ਤ ਨਹੀਂ ਜੇ ਹੁੰਦਾ। 13.5 ਸਾਲਾਂ ਦਾ ਵਿਛੋੜਾ ਵਾ ਮਹਾਰਾਣੀ ਜਿੰਦ ਕੌਰ ਤੇ ਮਹਾਰਾਜਾ ਦਲੀਪ ਸਿੰਘ ਦਾ।
ਇੰਨਾ ਤੜਫੀ ਆ ਮਹਾਰਾਣੀ ਜਿੰਦ ਕੌਰ, ਕਹਿੰਦੇ ਪੁੱਤ ਦੇ ਦੀਦਾਰਾਂ ਨੂੰ ਤਰਸਦੀ ਮਹਾਰਾਣੀ ਰੋ ਰੋ ਕੇ ਅੰਨੀ ਹੋ ਗਈ, ਅੱਖਾਂ ਤੋਂ ਦਿਸਣਾ ਬੰਦ ਹੋ ਗਿਆ। ਦਲੀਪ ਸਿੰਘ ਨੇ ਇੰਗਲੈਂਡ ਦੀ ਸਰਕਾਰ ਨੂੰ ਆਖਿਆ ਵੀ ਭਾਈ ਜੇ ਮੇਰੀ ਮਾਂ ਨੂੰ ਕੁਝ ਹੁੰਦਾ ਤੇ ਜ਼ਿੰਮੇਵਾਰ ਤੁਸੀਂ ਹੋਵੋਗੇ, ਮੈਂ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ। ਕਈ ਚਿੱਠੀਆਂ ਪਾਈਆਂ, ਅਖੀਰ ਮਾਂ ਤੇ ਪੁੱਤ ਦਾ ਮਿਲਾਪ ਕਰਨ ਵਾਸਤੇ ਫੈਸਲਾ ਲਿਆ ਗਿਆ। ਹੁਣ ਮਹਾਰਾਣੀ ਜਿੰਦ ਕੌਰ ਉਸ ਵੇਲੇ ਕਿੱਥੇ ਸੀ? ਨੇਪਾਲ ਦੀ ਧਰਤੀ ਤੇ। ਗੋਰਿਆਂ ਨੇ ਆਖਿਆ ਵੀ ਪੰਜਾਬ ਨਹੀਂ ਲੈ ਕੇ ਜਾਣਾ ਦਲੀਪ ਸਿੰਘ, ਫਿਰ ਕਿੱਥੇ ਮਿਲਾਪ ਹੋਵੇ? ਕਲਕੱਤੇ ਹੋਟਲ ਦੇ ਵਿੱਚ ਮਹਾਰਾਣੀ ਜਿੰਦ ਕੌਰ ਤੇ ਅੱਜ ਦਲੀਪ ਸਿੰਘ ਦਾ ਮਿਲਾਪ ਹੋਣ ਲੱਗਿਆ। ਪਰਿਵਾਰਾਂ ਵਾਲੇ ਬੈਠੇ ਆ ਨਾ, ਇੱਕ ਵਾਰ ਦਿਲ ਤੇ ਹੱਥ ਰੱਖ ਕੇ ਵੇਖਿਓ, ਅੱਜ ਪੁੱਤ ਸਾਹਮਣੇ ਖਲੋਤਾ। 13.5 ਸਾਲਾਂ ਦਾ ਵਿਛੋੜਾ, ਮਿੰਟ ਤੇ ਪੰਜ ਬੜੇ ਹੁੰਦੇ ਆ ਵਿਛੋੜੇ ਦੇ। ਬੱਚੇ ਸਕੂਲ ਤੋਂ ਵਾਪਸ ਆਉਂਦੇ ਆ, 5 ਮਿੰਟ ਬੱਸ ਲੇਟ ਹੋ ਜਾਵੇ, ਮਾਂ ਕਦੇ ਭੱਜ ਕੇ ਗਲੀ 'ਚ ਸੱਜੇ ਜਾਂਦੀ ਆ ਤੇ ਕਦੇ ਖੱਬੇ ਜਾਂਦੀ ਆ। 5 ਮਿੰਟ ਲੇਟ ਹੋਈ, ਉਹਦਾ ਕਾਰਨ ਕੀ ਆ? 13.5 ਸਾਲ ਬੀਤ ਗਏ, ਅੱਜ ਮਿਲਾਪ ਹੋਣ ਲੱਗਿਆ, ਸਾਹਮਣੇ ਪੁੱਤ ਖਲੋਤਾ ਤੇ ਮਹਾਰਾਣੀ ਅੱਖਾਂ ਤੋਂ ਅੰਨੀ ਆ। ਦਲੀਪ ਸਿੰਘ ਨੇ ਭੱਜ ਕੇ ਆ ਕੇ ਮਾਂ ਨੂੰ ਘੁੱਟ ਸੀਨੇ ਨਾਲ ਲਾਇਆ। ਮਹਾਰਾਣੀ ਜਿੰਦ ਕੌਰ ਨੇ ਪੁੱਤ ਦਲੀਪ ਸਿੰਘ ਦੇ ਦੋਨੋਂ ਹੱਥ ਫੜੇ। ਮਾਵਾਂ ਬੈਠੀਆਂ ਵਾ ਨਾ, ਇੱਕ ਵਾਰ ਅੱਖਾਂ ਦੇ ਸਾਹਮਣੇ ਸੀਨ ਤੇ ਲਿਆਇਓ। ਪੁੱਤ ਦੇ ਹੱਥ ਫੜੇ, ਪੁੱਤ ਨੂੰ ਪਲੋਸਦੀ ਪਲੋਸਦੀ ਇੱਥੇ ਗਲਵੇਂ ਤੱਕ ਪਹੁੰਚੀ ਆ। ਪੁੱਤ ਦੇ ਮੁਖ ਨੂੰ ਹੱਥ ਲਾਉਣ ਲੱਗੀ ਵੀ ਮੈਂ ਪੁੱਤ ਦਾ ਮੁਖ ਫੜਾਂ ਤੇ ਪੁੱਤ ਦੇ ਮੁਖ ਨੂੰ ਚੁੰਮਾਂ। ਤੇ ਕਹਿੰਦੇ ਜਦੋਂ ਪੁੱਤ ਦੇ ਮੁਖ ਨੂੰ ਹੱਥ ਲਾਇਆ ਤੇ ਦਾੜ੍ਹਾ ਨਹੀਂ ਨਜ਼ਰ ਆਇਆ, ਕਿਉਂਕਿ ਜਿਸ ਦਲੀਪ ਸਿੰਘ ਦੇ ਕਦੇ ਹੱਥੀਂ ਕੇਸ ਗੁੰਦ ਗੁੰਦ ਕੇ ਮੀਡੀਆਂ ਕਰ ਕਰਕੇ ਮਾਂ ਜੂੜਾ ਕਰਿਆ ਕਰਦੀ ਸੀ, ਅੱਜ ਦਲੀਪ ਸਿੰਘ ਨੇ ਕੇਸ ਕਤਲ ਕਰਵਾ ਦਿੱਤੇ। ਕਹਿੰਦੇ ਜਦੋਂ ਸਿਰ ਤੇ ਹੱਥ ਫੇਰਿਆ ਮਹਾਰਾਣੀ ਜਿੰਦ ਕੌਰ ਨੇ, ਜਿੱਥੇ 13.5 ਸਾਲਾਂ ਬਾਅਦ ਪੁੱਤ ਨੂੰ ਗਲੇ ਨਾਲ ਲਾਉਣਾ ਸੀ ਤੇ ਮੁੜ ਕੇ ਪੁੱਤ ਨੂੰ ਛੱਡਣਾ ਨਹੀਂ ਸੀ, ਉਹ ਮਾਂ ਧੱਕਾ ਦਿੰਦੀ ਆ, ਕਹਿੰਦੀ ਤੂੰ ਮੇਰਾ ਪੁੱਤ ਨਹੀਂ ਹੋ ਸਕਦਾ। ਮੇਰਾ ਦਲੀਪ ਸਿੰਘ ਜਿਹਦੀ ਸਰਦਾਰੀ ਮੈਂ ਸਾਂਭੀ ਸੀ, ਜਿਹਨੂੰ ਰੋਜ਼ ਗੋਦ ਵਿੱਚ ਬਹਾ ਕੇ ਇਹ ਲੋਰੀਆਂ ਦਿੱਤੀਆਂ, ਮੇਰੇ ਚੰਨਿਆ ਸਿਰ ਜਾਂਦਾ ਤੇ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ, ਤੂੰ ਮੇਰਾ ਪੁੱਤ ਹੋ ਹੀ ਨਹੀਂ ਸਕਦਾ। ਕਹਿੰਦੇ ਦਲੀਪ ਸਿੰਘ ਦੀਆਂ ਭੁੱਬਾਂ ਨਿਕਲੀਆਂ, ਮਾਂ ਏਦਾਂ ਨਾ ਕਰ, ਮੇਰੇ ਕੋਲੋਂ ਵੱਡੀ ਗਲਤੀ ਹੋ ਗਈ, ਪਰ ਅੱਜ ਤੇਰਾ ਪੁੱਤ ਤੇਰੇ ਨਾਲ ਵਾਅਦਾ ਕਰਦਾ, ਤੇਰਾ ਪੁੱਤ ਅੱਜ ਤੋਂ ਬਾਅਦ ਕਦੇ ਆਪਣੇ ਕੇਸਾਂ ਨੂੰ ਕੈਂਚੀ ਨਹੀਂ ਲਵਾਵੇਗਾ। ਮਾਂ ਦੀ 5 ਮਿੰਟਾਂ ਦੀ ਸੰਗਤ ਨੇ ਪੁੱਤ ਦਾ ਮਨ ਬਦਲ ਕੇ ਰੱਖ ਦਿੱਤਾ। ਜਿਸ ਬੱਚੇ ਨੂੰ ਸਾਰੀ ਈਸਾਈ ਮੱਤ ਦਿੱਤੀ ਗਈ ਸੀ, ਤੇ ਅੱਜ ਦੀਆਂ ਮਾਵਾਂ ਜੁੜ ਕੇ ਬੈਠੀਆਂ ਵਾਂ, ਅੱਜ ਬੱਚਾ 3 ਮਹੀਨਿਆਂ ਦਾ ਹੁੰਦਾ, ਬੱਚੇ ਦੇ ਕੇਸ ਵੱਧ ਜਾਣ, ਅੱਖਾਂ ਵਿੱਚ ਪੈ ਜਾਣ, ਗੁੰਦਣ ਦੀ ਬਜਾਈ ਮਾਵਾਂ ਜਾ ਕੇ ਨਾਈਆਂ ਅੱਗੇ ਲੈ ਕੇ ਬਹਿ ਜਾਂਦੀਆਂ ਨੇ। ਛੋਟੀਆਂ ਛੋਟੀਆਂ ਬੱਚੀਆਂ ਉਹ ਅਸੀਂ ਨਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਬਿਠਾਲ ਦਿੱਤੀਆਂ। ਤੁਲਸੀਦਾਸ ਜੀ ਦਾ ਪਤਾ ਕੀ ਕਹਿਣਾ ਵਾ? ਮਾਂ ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੇ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਜੇ ਬੱਚੇ ਨੂੰ ਪੈਦਾ ਕਰਨਾ ਹੈ, ਕੋਈ ਭਗਤ ਪੈਦਾ ਕਰ, ਕੋਈ ਦਾਨੀ ਪੈਦਾ ਕਰ, ਕੋਈ ਸੂਰਮਾ ਪੈਦਾ ਕਰ।
ਨੂਰ।
ਜੇ ਨਹੀਂ ਪੈਦਾ ਕਰ ਸਕਦੀ ਤੇ ਬਾਂਝ ਰਹਿ, ਨੂਰ ਗਵਾਵਣੇ ਦਾ ਕੀ ਫਾਇਦਾ? ਅੱਜ ਮਹਾਰਾਜ ਨੇ ਸੋਹਣੇ ਲਾਲ ਤੁਹਾਨੂੰ ਦਿੱਤੇ ਆ, ਤੁਹਾਡੀਆਂ ਗੋਦਾਂ ਵਿੱਚ ਬੱਚੇ ਖੇਡਦੇ ਆ। ਜੇ ਸਿੱਖਾਂ ਦੇ ਘਰਾਂ ਵਿੱਚ ਜੰਮੇ ਆ ਨਾ।